ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਬਣਾਉਣੇ ਹੈਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਣੀ ਦਾਲ ਰੱਖੀ ਹੋਈ ਆ ਮੂੰਗੀ ਦੀ, ਹਰੀ ਮੂੰਗੀ ਦੀ ਦਾਲ ਤਾਂ ਬਣ ਗਈ ਆਪਣੀ। 3 ਵਜੇ ਰੱਖਤੀ ਤੀ ਆਪਾਂ ਨੇ ਦਾਲ। ਹੁਣ ਆਪਾਂ ਜਾਂਦੇ ਜੀ ਮੱਝਾਂ ਕਨੀ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਹਨਾ ਵੀ ਭੈਣਾਂ ਨੂੰ ਮੇਰੇ ਨਾਂ ਦਾ ਨਹੀਂ ਪਤਾ ਹੈਗਾ, ਤੇ ਮੇਰਾ ਨਾਮ ਆ ਜੀ ਬੇਅੰਤ ਕੌਰ। ਤੇ Preetpal Kaur ਆ ਜਿਹੜੀ ਉਹ ਮੇਰੀ ਬੇਟੀ ਹੈਗੀ। ਮੇਰਾ ਨਾਮ ਆ ਜੀ ਬੇਅੰਤ ਕੌਰ। ਅੱਜ ਮੈਂ ਤੁਹਾਨੂੰ ਨਾਮ ਦੱਸਦੀ ਹਾਂ ਆਪਣਾ।
ਇਹ ਚੈਨਲ ਪਹਿਲਾਂ ਮੈਂ ਬਣਾਇਆ ਸੀਗਾ, ਮੈਂ ਪਾਉਂਦੀ ਹੁੰਦੀ ਸੀਗੀ।
ਇਹ ਪਹਿਲਾਂ ਸਟਾਰਟ ਚੈਨਲ ਆਪਣੇ ਪ੍ਰੀਤਪਾਲ ਨੇ ਕੀਤਾ ਸੀ। ਹੌਲੀ ਹੌਲੀ ਬਸ ਫਿਰ ਮੈਂ ਬਣਾਉਣ ਲੱਗ ਗਈ ਹੌਲੀ ਹੌਲੀ ਆਪਾਂ ਨੂੰ ਹਨਾ। ਪਹਿਲਾਂ ਮੈਨੂੰ ਐਂ ਹੋ ਜਾਂਦਾ ਵੀ ਮੈਂ ਕਿਵੇਂ ਬੋਲਾਂ, ਸੰਗ ਜੀ ਲੱਗਦੀ ਤੀ ਵੀ ਕਿਵੇਂ ਬੋਲਾਂ ਕੀ ਕਹਾਂ ਹਨਾ। ਫਿਰ ਹੌਲੀ ਹੌਲੀ ਆਪਾਂ ਨੂੰ ਹਿਸਾਬ ਆ ਗਿਆ ਜੀ, ਆਪਾਂ ਫਿਰ ਬਲੌਗ ਆਪਾਂ ਬਣਾਉਣ ਲੱਗ ਗਏ। ਕਈ ਵਾਰ ਜੇ ਨਹੀਂ ਵੀ ਟਾਈਮ ਲੱਗਦਾ ਹੁੰਦਾ ਤਾਂ ਪ੍ਰੀਤਪਾਲ ਵੀ ਬਣਾ ਲੈਂਦੀ ਆ, ਅਸੀਂ ਦੋਨੇ ਮਾਵਾਂ ਧੀਆਂ ਪਾ ਲੈਂਦੇ ਹਾਂ ਰਲ ਮਿਲ ਕੇ। ਚਲੋ ਜੀ ਆਪਾਂ ਹੁਣ ਪਹਿਲਾਂ ਮੱਝਾਂ ਕਨੀ ਜਾਂਦੇ ਹਾਂ। ਦਾਲ ਆਪਣੀ ਬਣੀ ਪਈ ਆ, ਹੁਣ ਮੱਝਾਂ ਦਾ ਕੰਮ ਨਿਬੇੜਦੇ ਹਾਂ। ਪਹਿਲਾਂ ਉਹਨਾਂ ਦਿਖਾ, ਚਲੋ ਪਹਿਲਾਂ ਆਪਾਂ ਤੁਹਾਨੂੰ ਛਪੀ ਵੀ ਦਿਖਾਉਣੇ ਆਂਗੇ ਜਿਹੜੀ ਛਾਪੀ ਹੈਗੀ। ਦੇਖੋ ਜੀ 3 ਫੁੱਲ ਆਪਣੇ ਇੱਥੇ ਪੈ ਜਾਣਗੇ, 2 ਇੱਥੇ ਪੈਣਗੇ, 2 ਉੱਪਰ ਪੈ ਜਾਣਗੇ ਤੇ ਆਹ ਵੇਲ ਗਲੇ ਤੇ ਆਜੂ। ਆਪਾਂ ਦੇਖਦੇ ਆਂਗੇ ਕਲਰ ਤੁਹਾਨੂੰ ਦਿਖਾਉਣੇ ਆਂਗੇ ਵੀ ਕਿਹੜੇ ਕਲਰ ਲਾਵਾਂਗੇ ਆਪਾਂ। ਚਲੋ ਜੀ ਆਪਾਂ ਤੁਹਾਨੂੰ ਕਲਰ ਦਿਖਾਉਣੇ ਆਂਗੇ। ਦੇਖੋ ਆਹ ਇੱਕ ਤਾਂ ਪਾ ਦਾਂਗੇ ਹਨਾ, ਇੱਕ ਆਹ ਪੈ ਜਾਊਗਾ।
ਹਰੇ ਦੀਆਂ ਪੱਤੀਆਂ ਬਣ ਜਾਣਗੀਆਂ ਬਸ।
ਇਹਦੀਆਂ ਆਹ ਲੱਗ ਜੂ, ਆਹ ਦੋ ਰਹਿਣ ਦੇ, ਕਾ ਮਹਿੰਦੀ ਵੀ ਪੈ ਜੂਗਾ ਹਨਾ।
ਨਾ, ਮਹਿੰਦੀ ਨਹੀਂ ਸੋਹਣਾ ਲੱਗਦਾ, ਬਸ ਇਹੀ ਵਧੀਆ ਲੱਗਦੇ ਨੇ।
ਆਹੀ ਤਿੰਨੇ। ਚਲੋ ਜੀ ਆਪਾਂ ਇਹਦੀਆਂ ਤਾਂ ਪੱਤੀਆਂ ਬਣ ਜਾਣਗੀਆਂ, ਜਿਹੜੀ ਆਹ ਚੀਜ਼ ਹੈਗੀ ਇੱਥੇ ਵੀ ਪੱਤੀਆਂ ਬਣਨਗੀਆਂ, ਇੱਥੇ ਆਹ ਫੁੱਲ ਬਣ ਜਾਣਗੇ ਤੇ ਆਪਾਂ ਦੋ ਦੇ ਫੁੱਲ ਬਣਾ ਦਾਂਗੇ ਤੇ ਆਹ ਇੱਕ ਇੱਕ ਮੋਤੀ ਲੱਗੂਗਾ ਜੀ ਫੁੱਲ ਦੇ ਵਿਚਾਲੇ। ਆਪਾਂ ਇਹ ਕੱਲ੍ਹ ਨੂੰ ਤਿਆਰ ਕਰਾਂਗੇ, ਫਿਰ ਤੁਹਾਨੂੰ ਆਪਾਂ ਵੀਡੀਓ ਦਿਖਾ ਦਾਂਗੇ ਹਨਾ ਵੀ ਕਿਵੇਂ ਆਪਾਂ ਬਣਾਏ ਨੇ ਇਹ। ਜੇ ਕਈ ਭੈਣਾਂ ਦੇ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਦੱਸ ਸਕਦੇ ਹੋਗੇ, ਤੁਸੀਂ ਬਣਵਾ ਸਕਦੇ ਹੋਗੇ। ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਫਿਰ ਕੱਲ੍ਹ ਨੂੰ। ਕਰਾ ਕੇ ਅੱਜ ਤਵਾ ਧਰ ਲਿਆ ਸੀ ਮੈਂ, ਤਾਂ ਮੈਂ ਕਿਹਾ ਰੋਟੀ ਲਾ ਦਾਂ, ਲਾਈਟ ਦਾ ਫਿਰਕਾ। ਚਲੋ ਹੁਣ ਲਾਈਟ ਆ ਗਈ, ਆਪਾਂ ਨੇ ਟੋਕਾ ਕਰਤਾ ਸੁਮੀਤ ਨੇ, ਉਹ ਕੱਖ ਪਾਈ ਜਾਂਦਾ। ਮੈਂ ਪਾਣੀ ਪਿਆ ਕੇ ਮੱਝਾਂ ਨੂੰ ਅੰਦਰ ਬੰਨ੍ਹ ਦੇਣੀ ਆ।
ਲੰਘ ਗਈ ਬਿੱਲੀ, ਉਹਨੂੰ ਲੱਕੀ ਨੂੰ ਪਤਾ ਨਹੀਂ ਲੱਗਿਆ। ਕਾਹ ਟੋਕਰੇ ਪਾਉਣ ਹੁੰਦਾ ਨੀਰੇ ਦੇ ਡੇਢ ਕੱਖ ਦਾ ਪਾਣੀ ਪਿਆ ਕੇ ਸਮੀਤ ਬਣਦਾ ਹੁੰਦਾ ਹੈਗਾ। ਸਵੇਰ ਵਾਲੇ ਕੱਖਾਂ ਦੀ ਡਿਊਟੀ ਮੇਰੀ ਆ, ਦੁਪਹਿਰ ਦੀ ਸੰਨੀ ਦੀ ਡਿਊਟੀ ਮੇਰੀ ਆ। ਜਿਹੜਾ ਉਸ ਤੋਂ ਬਾਅਦ ਪਾਣੀ ਪਿਆ ਕੇ ਕੱਖ ਕੰਡਾ ਪਾਉਣਾ, ਉਹ ਸਮੀਤ ਦੀ ਡਿਊਟੀ ਲੱਗੀ ਹੋਈ ਹੈਗੀ। ਕੱਖ ਲਿਆਉਣੇ, ਟੋਕਾ ਕਰਨਾ, ਪਾਣੀ ਪਿਆ ਕੇ ਮੱਝਾਂ ਨੂੰ ਅੰਦਰ ਬੰਨਣਾ, ਕੱਖ ਪਾਉਣ ਦੁਬਾਰੇ। ਤੋਤੇ ਦੇਖ ਲੈ ਕਿੰਨੇ ਆ ਗਏ ਨੇ। ਕੋਠੀ ਕਿੰਨੀ ਸੋਹਣੀ ਲੱਗਣ ਲੱਗ ਗਈ ਸਾਫ਼ ਸਾਫ਼, ਹੁਣ ਤਾਂ ਦੂਰੋਂ ਐ ਚਮਕਦੀ ਆ। ਸੁੱਕ ਵੀ ਪਾਏ ਦੇਵਾਂਗੇ ਹੁਣ, ਬਸ ਪੱਲੀ ਦੱਬੇ ਦੇਵਾਂਗੇ, ਅਸੀਂ ਸਿੱਟ ਦਾਂਗੇ ਪੱਲੀ ਤਾਂ ਗਾਹਾਂ ਗਾਹਾਂ ਸਿੱਟਣਾ ਪਿਆ, ਸਵੇਰੇ ਸਿੱਟੂਗੀ, ਇਕੱਠਾ ਕਰਕੇ ਰੱਖੀ। ਚਲੋ ਜੀ, ਆਪਾਂ ਨੇ ਰੋਟੀ ਬਣਾ ਲਈ ਆ। ਅੱਜ ਦਾਲ ਬਣਾਈ ਤੇ ਆਪਾਂ ਨੇ ਮੂੰਗੀ ਦੀ, ਮੈਂ ਚੂਰੀ ਜਿਹੀ ਕੁੱਟ ਕੇ ਰੱਖਤੀ ਇਹ 'ਚ, ਅਸੀਂ ਮਾਵਾਂ ਧੀਆਂ ਫੇਰ ਖਾ ਲਾਂਗੇ। ਇੰਨੇ ਗਰਮ ਹੁੰਦੀ, ਆਪਾਂ ਗੇਟ ਲਾਇਆ ਹੀ ਹੈ। ਚੱਲ ਕੀ ਆ, ਦਿਨਾਂ ਦਾ ਫਰਕ ਪੈ ਗਿਆ ਹਨਾ। ਪੱਲੀ ਆਪਾਂ ਪਹਿਲਾਂ ਲਾ ਲਈਏ। ਮੱਝਾਂ ਕਣੀ ਦੇਖ ਲਈ ਮੈਂ, ਦੇਖੀ ਉਹ ਦੋਨੇ ਖੜੀਆਂ ਨੇ ਦੋ, ਇੱਕ ਬੈਠ ਗਈ ਰੱਜ ਕੇ। ਚਲੋ ਜੀ, ਆਪਾਂ ਗੇਟ ਗੂਟ ਲਾਇਆ ਏ ਆਪਾਂ ਉਧਰ। ਤੈਨੂੰ ਰੋਟੀ ਪਾ ਤਾਂ ਦਿੱਤੀ ਮੈਂ, ਪਾਤੀ, ਹੁਣ ਉਧਰ ਚੱਲ। ਆਪਾਂ ਗੇਟ ਲਾਇਆ ਏ ਜੀ ਤੇ ਆਪਾਂ ਹੁਣ ਖਾਣੇ ਹੈਗੇ ਰੋਟੀ।
ਤੇ ਕਈ ਭੈਣਾਂ ਦੇ ਹਨਾ ਫੋਨ ਆਹ ਵੀ ਕਮੈਂਟ ਆ ਰਹੇ ਸੀ ਕੋਠੀ ਬਾਰੇ, ਵੀ ਕੋਠੀ ਵੇਚਦੇ ਨੇ, ਵੀ ਕਾਹਤੋਂ ਸਫਾਈ ਕਰਾਈ, ਇੱਕ ਵੀ ਵੇਚਦੇ ਨੇ, ਇੱਕ ਵੀ ਉਰੇ ਰਹਿਣ ਲੱਗਣਗੇ। ਨਾ ਜੀ ਉਹ ਉਰੇ ਰਹਿਣ ਲੱਗਣ, ਨਾ ਹੀ ਉਹਨਾਂ ਨੇ ਵੇਚਣੀ ਆ। ਤੇ ਉਹ ਤਾਂ ਊਂ ਸਾਫ਼ ਸਫਾਈ ਕਰਾਈ ਵੀ ਬਾਹਲੀ ਖਰਾਬ ਜਿਹੀ ਹੋਈ ਪਈ ਤੀ। ਪਹਿਲਾਂ ਥੋੜ੍ਹੇ ਕੁ ਟਾਈਮ ਬਾਅਦ ਸਫਾਈ ਕਰਾ ਦਿੰਦੇ, ਹੁਣ ਐਤਕੀ ਹਜੇ ਟਾਈਮ ਨਹੀਂ ਲੱਗਿਆ ਹੈਗਾ, ਕਿਉਂ ਬਾਹਰੇ ਵਗ ਗਿਆ ਸੀ ਨਵਦੀਪ, ਉਹ ਤੋਂ ਬਾਅਦ ਫਿਰ ਆਂਟੀ ਜੀ ਵੀ ਬਾਹਰੇ ਵਗ ਗਏ ਤੇ ਤਾਂ ਕਰਕੇ ਉਹਨਾਂ ਤੋਂ ਸਫਾਈ ਨਹੀਂ ਹੋਈ ਤੀ। ਹੁਣ ਐਤਕੀ ਕਰਾਈ ਹੈ, ਦਰਖਤ ਜਿਹੇ ਬਾਹਲੇ ਨਾਲ ਬੁਰਾ ਹਾਲ ਹੋਇਆ ਪਿਆ ਤੀ, ਹੁਣ ਕੋਠੀ ਵਧੀਆ ਦਿਸਣ ਲੱਗ ਗਈ ਤੇ ਸਾਰਾ ਆਪਾਂ ਨੂੰ ਅੰਦਰ ਬਾਹਰੋਂ ਸਾਰੀ ਦੀਂਹਦੀ ਹੈਗੀ ਘਰੇ ਫਿਰਦਿਆਂ ਨੂੰ। ਤੇ ਉਹ ਤਾਂ ਸਫਾਈ ਕਰਾਤੀ ਤੀ। ਪ੍ਰੀਤਪਾਲ ਦਾ ਲੱਗੂ ਜੀ ਕੱਲ੍ਹ ਨੂੰ ਕਾਲਜ, ਅੱਜ ਤਾਂ ਘਰੇ ਦੀ ਇਹ। ਅਸ਼ਮੀਤ ਦੇ ਪੱਕੇ ਪੇਪਰ ਸਟਾਰਟ ਹੋ ਗਏ। ਕੱਲ੍ਹ ਨੂੰ ਪਹਿਲਾ ਪੇਪਰ ਹਨ 22 ਤਰੀਕ ਆ। ਕੱਲ੍ਹ ਨੂੰ ਪਹਿਲਾ ਪੇਪਰ ਆਗਾ। 2 ਤਰੀਕ ਨੂੰ ਮੈਨੂੰ ਤਾਂ ਲੱਗਦਾ ਵੀ 2 ਨੂੰ ਕਹਿੰਦੇ ਵੀ ਖਤਮ ਹੋ ਜਾਣਗੇ। ਹਾਂ, 2 ਨੂੰ ਕਹਿੰਦੇ, 2 ਤਰੀਕ ਨੂੰ ਪੇਪਰ ਖਤਮ ਹੋ ਜਾਣਗੇ, ਪੱਕੇ ਪੇਪਰ ਸ਼ੁਰੂ ਹੋ ਗਏ ਬੱਚਿਆਂ ਦੇ। ਪ੍ਰੀਤਪਾਲ ਦੇ ਹੋਣਗੇ 22 ਫਰਵਰੀ ਨੂੰ, 22 ਫਰਵਰੀ ਤੋਂ ਪਲੱਸ 2 ਵਾਲਿਆਂ ਦੇ 22 ਫਰਵਰੀ ਤੋਂ ਸ਼ੁਰੂ ਹੋਣਗੇ। ਅਸ਼ਮੀਤ ਦੇ ਬਸ ਕੱਲ੍ਹ ਨੂੰ ਸ਼ੁਰੂ ਨੇ, ਫਿਰ 2-3 ਮਹੀਨੇ ਵਿਹਲੇ ਨੇ, ਉਹ ਤੋਂ ਬਾਅਦ ਦੇਖੋ ਫਿਰ ਕਿੱਥੇ ਲੱਗਣਾ ਗਾ। ਬਾਬਾ ਦੀਪ ਜੀ ਕਹਿੰਦੇ ਅਸ਼ਮੀਤ ਕਹਿੰਦਾ ਇੱਥੇ ਲੱਗ ਜਾਣਗੇ, ਮੋਟਰਸਾਈਕਲ 'ਤੇ ਜਾਂ ਸਕੂਟਰੀ 'ਤੇ ਵਗ ਜਾ ਕਰਨਗੇ। ਚਲੋ ਜੀ, ਆਪਣਾ ਜਾਕਟਾਂ ਦਾ ਸਕੀਵੀਆਂ ਦਾ ਕੰਮ ਚੱਲ ਰਿਹਾ ਹੈਗਾ ਪੂਰਾ ਵਧੀਆ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਾਂ ਨੇ ਹੁਣ 30 ਤਰੀਕ ਨੂੰ ਪਾਰਸਲ ਲਾਉਣਾ ਗਾ, ਇੱਕ ਸਕੀਵੀ ਦਾ, ਇੱਕ ਬਲਾਊਜ, ਦੋ ਜਾਕਟਾਂ। ਅੱਜ 21 ਤਰੀਕ ਹੋ ਗਈ, 21 ਤਰੀਕ ਹੋ ਗਈ। ਉਹਨੇ ਚਿੱਟੇ ਰੰਗ ਦੀਆਂ ਤੇ ਇੱਕ ਤੇ ਆਪਾਂ ਨੇ ਕਢਾਈ ਕਰਨੀ ਹੈ। ਜਿਹੜਾ ਬਲਾਊਜ ਆ ਉਹਦੇ ਵਿੱਚ ਆਪਾਂ ਇਕੱਲੀ ਬੁਣਤੀ ਪਾਵਾਂਗੇ, ਉਹ ਬੁਣਦੇ ਜੀ ਆਪਾਂ 3 ਪਲਾਈ ਦੀ। ਤੇ ਆਪਾਂ ਹੁਣ ਪਸਮ ਇਕੱਠੀ ਉਹ ਲੈ ਕੇ ਆਵਾਂਗੇ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।